ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਟਾਰਗੇਟ ਕਿਲਿੰਗ ਅਤੇ ਹੋਰ ਵਾਰਦਾਤਾਂ ਦੇ ਵਿੱਚ ਵਿਲਿਪਤ ਡੋਨੀ ਅਤੇ ਪ੍ਰਭੂ ਸ਼ੂਟਰ ਨਾਂ ਦੇ ਜਿਹੜੇ ਗੈਂਗਸਟਰ ਸੀਗੇ, ਉਹਨਾਂ ਦੇ ਇਸ਼ਾਰੇ ਦੇ ਉੱਤੇ ਉਹਨਾਂ ਦੇ ਗੈਂਗਸਟਰ ਜਿਹੜੇ ਅੰਮ੍ਰਿਤਸਰ ਦੇ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਆਏ ਹੋਏ ਸਨ। ਤਾਂ ਸੀਆਈਏ ਸਟਾਫ ਨੂੰ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਰਾਮਤੀਰਥ ਰੋਡ ਤੇ ਜਿੱਥੇ ਨਵਾਂ ਪੁਲ ਬਣਿਆ ਹੋਇਆ ਸੀ ਜਿਹੜਾ ਬਾਈਪਾਸ ਨੂੰ, ਉੱਥੇ ਜਿਹੜੇ ਉਹਨਾਂ ਨੂੰ ਪਤਾ ਲੱਗਾ ਕਿ ਜਿਹੜੇ ਸ਼ੂਟਰ ਨੇ ਉੱਥੇ ਘੁੰਮ ਰਹੇ ਸਨ। ਤਾਂ ਪੁਲਿਸ ਵੱਲੋਂ ਉਹਨਾਂ ਨੂੰ ਘੇਰਾ ਪਾਉਣ ਦੀ ਜਦੋਂ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਵਿੱਚੋਂ ਪੰਜ ਸ਼ੂਟਰਾਂ ਦੇ ਵਿੱਚੋਂ ਇੱਕ ਨੇ ਜਿਹੜੀ ਆ ਪੁਲਿਸ ਦੇ ਉੱਤੇ ਜਵਾਬੀ ਫਾਇਰ ਕਰ ਦਿੱਤੀ। ਤਾਂ ਪੁਲਿਸ ਦੇ ਵੱਲੋਂ ਵੀ ਜਿਹੜੇ ਉਹ ਜਵਾਬੀ ਫਾਇਰ ਕੀਤੀ ਜਾਂਦੀ ਤਾਂ ਇੱਕ ਸ਼ੂਟਰ ਦੀ ਲੱਤ ਦੇ ਵਿੱਚ ਜਾ ਕੇ ਗੋਲੀ ਮਾਰੀ ਜਾਂਦੀ ਹੈ। ਤਾਂ ਇਹਨਾਂ ਸ਼ੂਟਰਾਂ ਨੂੰ, ਪੰਜਾਂ ਸ਼ੂਟਰਾਂ ਨੂੰ ਵਰਨਾ ਕਾਰ ਸਮੇਤ ਜਿਹੜਾ ਉਹ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਕੋਲੋਂ 32 ਬੋਰ ਦੀ ਇੱਕ ਪਿਸਟਲ ਅਤੇ ਜਿੰਦਾ ਰੌਂਦ ਅਤੇ ਤਿੰਨ ਖੋਲ ਜਿਹੜੇ ਨੇ ਉਹ ਵੀ ਬਰਾਮਦ ਕਰ ਲਿੱਤੇ ਗਏ ਨੇ। ਤਾਂ ਪੁਲਿਸ ਵੱਲੋਂ ਇਹਨਾਂ ਦੇ ਕੋਲੋਂ ਬੜੀ ਗੰਭੀਰਤਾ ਦੇ ਨਾਲ ਪੁੱਛਗਿੱਛ ਹੋਰ ਵੀ ਕੀਤੀ ਜਾ ਰਹੀ ਹੈ।
ਅੱਜ ਦੀ ਇਹ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਜੋ ਰਿਕਵਰੀ ਹੋਈ ਹੈ ਉਸ ਦੇ ਰਿਗਾਰਡਿੰਗ ਤੇ ਜੋ ਇਹਨਾਂ ਦੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਹੋਈ ਹੈ ਉਹਦੇ ਰਿਗਾਰਡਿੰਗ ਰੱਖੀ ਗਈ ਹੈ। ਪਹਿਲਾ ਇੱਕ ਸੈਪਰੇਟ ਮੁਕੱਦਮੇ ਦੇ ਵਿੱਚ ਕੱਲ੍ਹ ਜਿਹੜਾ ਇੱਕ ਬਰੀਫ ਐਨਕਾਊਂਟਰ ਤੋਂ ਬਾਅਦ ਪੰਜ ਮੁਲਜ਼ਮਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ ਉਸ ਸੰਬੰਧੀ ਹੈ। ਇਹਦੇ ਵਿੱਚ ਜੋ ਰੂਟੀਨ ਦੇ ਵਿੱਚ ਨਾਕਾਬੰਦੀ ਕੀਤੀ ਜਾਂਦੀ ਹੈ ਪੁਲਿਸ ਵੱਲੋਂ, ਉਸ ਦੌਰਾਨ ਜੋ ਹੈ ਇੱਕ ਵਰਨਾ ਗੱਡੀ ਹਰਿਆਣਾ ਨੰਬਰ ਦੀ, ਉਹਨੂੰ ਇੰਟਰਸੈਪਟ ਕੀਤਾ ਗਿਆ ਸੀ। Because ਉਹਨੂੰ ਜਦੋਂ ਇਸ਼ਾਰਾ ਕੀਤਾ ਗਿਆ ਰੁਕਣ ਵਾਸਤੇ, ਉਹ ਡਰਾਈਵਰ ਨੇ ਗੱਡੀ ਭਜਾਈ। ਫਿਰ ਉਸ ਤੋਂ ਬਾਅਦ ਜਦੋਂ ਇਹਨੂੰ ਇੰਟਰਸੈਪਟ ਕਰਕੇ ਰੋਕਿਆ ਗਿਆ ਤਾਂ ਉਸ ਵਿੱਚੋਂ ਇੱਕ ਨੌਜਵਾਨ ਨੇ ਪੁਲਿਸ ਪਾਰਟੀ ਤੇ ਗੋਲੀ ਚਲਾਈ। ਬਾਅਦ 'ਚ ਜੋ ਉਸ ਨੂੰ ਤਸਦੀਕ ਕੀਤਾ ਗਿਆ, ਉਹ ਖੁਸ਼ਪ੍ਰੀਤ ਨਾਂ ਦਾ ਇੱਕ ਗੈਂਗਸਟਰ ਨਿਕਲਿਆ। ਇਹ ਪੰਜ ਬੰਦਿਆਂ ਦੀ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ। ਇਹ ਪੰਜ ਵਿਅਕਤੀ ਜਿਹੜੇ ਹੈਗੇ ਨੇ ਇਹ ਖੁਸ਼ਪ੍ਰੀਤ ਸਿੰਘ ਜੋ ਕਿ ਬਰਵਾਲੇ ਦਾ ਰਹਿਣੇ ਵਾਲਾ, ਇਹ ਪੰਜੋ ਜਿਹੜੇ ਨੇ ਪਹਿਲਾਂ ਤਰਨਤਾਰਨ ਦੇ ਰਿਹਾਇਸ਼ੀ ਨੇ। ਖੁਸ਼ਪ੍ਰੀਤ ਸਿੰਘ ਰੈਜ਼ੀਡੈਂਟ ਜਿਹੜਾ ਹੈਗਾ ਇਹ ਬਰਵਾਲੇ ਦਾ ਹੈ। ਚੰਦਨ ਸਿੰਘ ਇਹ ਚੁਸਲੇਵਾਲ ਦਾ ਰਹਿਣ ਵਾਲਾ, ਜ਼ਿਲ੍ਹਾ ਤਰਨਤਾਰਨ ਦਾ। ਹਰਪ੍ਰੀਤ ਸਿੰਘ ਇਹ ਧੰਗਾਲੇ ਦਾ ਹੈ। ਜਸ਼ਨਪ੍ਰੀਤ ਸਿੰਘ ਇਹ ਸੀਤੋ ਵਾਲੀ ਝੁੱਗੀਆਂ ਜ਼ਿਲ੍ਹਾ ਤਰਨਤਾਰਨ ਦਾ ਰਿਹਾਇਸ਼ੀ ਹੈ। ਗੁਰਮਨਪ੍ਰੀਤ ਸਿੰਘ ਇਹ ਪੱਟੀ ਦਾ ਰਿਹਾਇਸ਼ੀ ਹੈ। ਇਹ ਪੰਜੋ ਵਿਅਕਤੀ ਵਰਨਾ ਗੱਡੀ ਵਿੱਚ ਸਵਾਰ ਸਨ। ਜਦੋਂ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ, ਖੁਸ਼ਪ੍ਰੀਤ ਸਿੰਘ ਨੇ ਕਰੀਬਨ 3 ਰਾਊਂਡ ਜਿਹੜੇ ਨੇ ਪੁਲਿਸ ਪਾਰਟੀ ਵੱਲ ਜਿਹੜੇ ਫਾਇਰ ਕੀਤੇ। ਉਸ ਤੋਂ ਬਾਅਦ ਪੁਲਿਸ ਪਾਰਟੀ ਵੱਲੋਂ ਇਹਨੂੰ ਵਾਰਨਿੰਗ ਦਿੱਤੀ ਗਈ। ਆਫਟਰ that ਜਦੋਂ ਸੈਲਫ ਡਿਫੈਂਸ 'ਚ ਗੋਲੀ ਚੱਲੀ ਹੈ, ਇਸ ਦੀ ਲੱਤ ਤੇ ਲੱਗੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਪੰਜੋਂ ਨੂੰ ਰਾਊਂਡ ਅਪ ਕੀਤਾ ਗਿਆ। ਜਿਹੜਾ ਇੰਜਰਡ ਸੀ ਖੁਸ਼ਪ੍ਰੀਤ ਸਿੰਘ, ਇਸ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈ। ਮੁੱਢਲੀ ਇੰਟਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਹ ਖੁਸ਼ਪ੍ਰੀਤ ਸਿੰਘ ਹੈ, ਇਹ ਇੱਕ 30/10/2024 ਨੂੰ ਘੜਿਆਲਾ ਪਿੰਡ, ਜ਼ਿਲ੍ਹਾ ਤਰਨਤਾਰਨ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ, ਉਸ ਦੇ ਵਿੱਚ ਇਹ ਐਕਟਿਵਲੀ ਇਨਵੋਲਵਡ ਸੀਗਾ। ਸੋ ਇਹਨਾਂ ਪੰਜੋਂ ਦੀ ਗ੍ਰਿਫਤਾਰੀ ਦੇ ਨਾਲ ਜੋ ਹੈ ਇੱਕ ਜੋ ਗੈਂਗਸਟਰਸ ਦੀ ਇਸ ਇਲਾਕੇ 'ਚ ਮੂਵਮੈਂਟ ਹੋ ਰਹੀ ਸੀ, ਜਿਹਦੇ ਬਾਰੇ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਕਾਫੀ ਦਿਨਾਂ ਤੋਂ ਇਨਪੁਟਸ ਆ ਰਹੇ ਸਨ, ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕਾਫੀ ਵੱਡੀ ਸਫਲਤਾ ਮਿਲੀ ਹੈ। ਇਹਨਾਂ ਤੋਂ ਇੱਕ ਦੇਸੀ ਪਿਸਟਲ ਜੋ ਹੈ 32 ਬੋਰ ਦਾ, ਉਹ ਰਿਕਵਰ ਹੋਇਆ। ਇਸ ਦੇ ਨਾਲ ਹੀ 7 ਜ਼ਿੰਦਾ ਰੌਂਦ ਤੇ 3 ਖੋਲ ਜਿਹੜੇ ਨੇ ਮੌਕੇ ਤੇ ਜੋ ਚਲਾਏ ਗਏ ਨੇ ਇਹਨਾਂ ਵੱਲੋਂ ਉਹ, ਤੇ 5 ਮੋਬਾਈਲ ਫੋਨਸ ਜਿਹੜੇ ਨੇ ਉਹਨਾਂ ਦੀ ਰਿਕਵਰੀ ਹੋਈ ਹੈ। ਜੋ ਮੁੱਢਲੀ ਇੰਟਰੋਗੇਸ਼ਨ ਤੇ ਇਨਵੈਸਟੀਗੇਸ਼ਨ ਦੇ ਵਿੱਚ ਤੱਥ ਸਾਹਮਣੇ ਆਏ ਨੇ, ਇਹ ਕਿਸੇ ਵਾਰਦਾਤ ਨੂੰ ਜਿਹੜਾ ਅੰਜਾਮ ਦੇਣ ਦੀ ਫਿਰਾਕ ਸਨ ਤੇ ਇਸ ਏਰੀਆ ਦੇ ਵਿੱਚ ਇਹਨਾਂ ਦੀ ਮੂਵਮੈਂਟ ਜਿਹੜੀ ਸੀਗੀ ਉਹ ਦੱਸੀ ਗਈ ਸੀ। ਸੋ 3-4 ਦਿਨ ਤੋਂ ਜਿਹੜੀ ਹੈ ਅੰਮ੍ਰਿਤਸਰ ਦਿਹਾਤੀ ਵੱਲੋਂ ਰੂਟੀਨ ਦੇ ਵਿੱਚ ਵੀ ਤੇ ਸਪੈਸ਼ਲੀ ਤੌਰ ਤੇ ਵੀ ਨਾਕਾਬੰਦੀ ਕੀਤੀ ਜਾ ਰਹੀ ਸੀ। ਕੋਈ ਹੋਰ?
ਸਰ, ਜਿਸ ਤਰ੍ਹਾਂ ਇਹਨਾਂ ਕੋਲ ਰਿਵਾਲਵਰ ਫੜੇ ਗਏ, ਵਿਦੇਸ਼ੀ ਹੈ, ਪੈਟਰੋਲ ਰਾਹੀਂ ਹੈ, ਇਹਦੇ ਤੇ ਨਾਲ ਨਾਲ ਨਸ਼ੇ ਦੀ ਵੀ ਕੋਈ ਸਮੱਗਰੀ ਇਹਨਾਂ ਕੋਲ?
ਬਿਲਕੁਲ ਜੀ, ਜਿਸ ਤਰ੍ਹਾਂ ਦੀ ਇਹਨਾਂ ਦੀ ਮੂਵਮੈਂਟ ਜਿਹੜੀ ਬਾਰਡਰ ਡਿਸਟ੍ਰਿਕਟ ਦੇ ਵਿੱਚ ਤੇ ਬਾਰਡਰ ਏਰੀਆ ਦੇ ਵਿੱਚ ਸੀ, ਤਾਂ ਇਹ ਸਾਰੀ ਇੰਟਰੋਗੇਸ਼ਨ ਚੱਲ ਰਹੀ ਹੈ ਕਿ ਨਸ਼ੇ ਦੀ ਕੋਈ ਤਸਕਰੀ ਅਤੇ ਕੋਈ ਵੈਪਨਸ ਦੀ ਜਿਹੜੀ ਸਮਗਲਿੰਗ ਹੈ, ਉਸ ਸੰਬੰਧੀ ਕੋਈ ਕਨਸਾਈਨਮੈਂਟ ਨੂੰ ਰਿਟਰੀਵ ਕਰਨ ਵਾਸਤੇ ਇਹਨਾਂ ਦੀ ਇੱਥੇ ਮੂਵਮੈਂਟ ਸੀ। ਇਹ ਸਾਰੀ ਗੱਲਾਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ।
ਹਾਈਡ ਆਊਟ ਸਰ ਪਤਾ ਲੱਗਿਆ ਇਹਨਾਂ ਨੂੰ ਜਿਹੜੀ ਮੂਵਮੈਂਟ ਸੀ ਇਸ ਏਰੀਆ 'ਚ ਹਾਈਡ ਆਊਟ?
ਉਹ ਸਾਰੀ ਜਿਹੜੀ ਚੀਜ਼ਾਂ ਨੇ ਅਸੀਂ ਉਹ ਸਾਰੀਆਂ ਕਨਫਰਮ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਨੇ ਉਹ ਸਾਰੇ ਜਿਹੜੇ ਤੱਥ ਨੇ ਉਹਨਾਂ ਦੀ ਜਿਹੜੀ ਹੈ ਬਾਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ।
ਸਰ, ਇੱਕ ਇਸ ਦੇ ਵਿੱਚ ਤੁਸੀਂ ਦਾਸੂਵਾਲ
ਹਰਿਆਣਾ ਨੰਬਰ ਸਰ, ਗੱਡੀ ਕਿੱਥੋਂ?
ਇਹ ਸਾਰੀ ਚੀਜ਼ਾਂ ਜਿਹੜੀਆਂ ਹੈ ਚੈੱਕ ਕਰ ਰਹੇ ਹਾਂ।
ਸਰ, ਇੱਕ ਇਹਦੇ ਵਿੱਚ ਦੱਸ ਦਿਓ, ਇੱਕ ਮਿੰਟ, ਟਾਰਗੇਟ ਕਿਲਿੰਗ ਦਾ ਇੱਕ ਸੀਗਾ ਇਹ ਸਰ, ਜਿਹੜਾ ਇਹਨਾਂ ਦਾ ਗੈਂਗ ਸੀਗਾ, ਇਹਦਾ ਮਤਲਬ ਇਕੱਲੇ ਗੈਂਗਸਟਰ ਵਜੋਂ ਨਹੀਂ, ਜਿੱਦਾਂ ਇਹਨਾਂ ਦਾ ਫਿਰਕਾ ਪ੍ਰਸਤੀ ਤੇ ਟਾਰਗੇਟ ਕਿਲਿੰਗ ਵਾਲੇ ਪਾਸੇ ਸੀ, ਤਾਂ ਇਹਨਾਂ ਦੇ ਫਿਰ ਹੋਰ ਵੀ ਅਜਿਹੀਆਂ ਤਾਕਤਾਂ ਨਾਲ ਵੀ ਕੰਟੈਕਟ ਸੀਗੇ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਜਿਹੜੀਆਂ?
ਜਿਹੜੀ ਮੁੱਢਲੀ ਇੰਟਰੋਗੇਸ਼ਨ ਹੈ ਫਿਲਹਾਲ, ਉਸ ਦੇ ਵਿੱਚ ਜਿਹੜਾ ਇਸ ਗੈਂਗ ਵੱਲੋਂ ਇੱਥੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਜਿਹੜੀ ਕੋਸ਼ਿਸ਼ ਹੈ, ਉਹਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਆ ਰਹੀ ਹੈ ਤੇ ਜੋ ਵੀ ਫਰਦਰ ਜਿਹੜੀ ਡਿਵੈਲਪਮੈਂਟਸ ਹੋਣਗੀਆਂ, ਉਹ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ।
ਸਰ, ਜਿਹੜੇ ਮੋਬਾਈਲ
ਇਸ ਤੋਂ ਇਲਾਵਾ ਜਿਹੜਾ ਸੈਕੰਡ ਇਨਸੀਡੈਂਟ ਹੈ, ਇਹ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਕਾਫੀ ਦੇਰ ਤੋਂ ਜਿਹੜਾ ਇਸ ਦੇ ਪਿੱਛੇ ਜਿਹੜਾ ਕੰਮ ਕੀਤਾ ਜਾ ਰਿਹਾ ਸੀ। ਇਸ ਆਪਰੇਸ਼ਨ ਦੇ ਵਿੱਚ ਜਿਹੜੇ ਇਹ ਤਿੰਨ ਵਿਅਕਤੀਆਂ ਜਿਹੜੀ ਗ੍ਰਿਫਤਾਰੀ ਹੋਈ ਹੈ, ਸਿਮਰਜੀਤ ਸਿੰਘ ਏਲੀਆ ਸਿੰਮੂ, ਜਿਹੜਾ ਕਿ ਪਿੱਛੋਂ ਹਰਦੋ ਰਤਨ ਦਾ ਇਹ ਰਿਹਾਇਸ਼ੀ ਹੈ ਤੇ ਫਿਲਹਾਲ ਜਿਹੜਾ ਇਹ ਛੇਹਰਟਾ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਇਹ ਰਹਿ ਰਿਹਾ ਸੀ। ਗੁਰਸੇਵਕ ਸਿੰਘ ਏਲੀਆਸ ਸੇਵਕ, ਇਹ ਸ਼ਹੀਦ ਊਧਮ ਸਿੰਘ ਨਗਰ ਦਾ ਰਹਿਣ ਵਾਲਾ ਹੈ। ਇਸ ਤੋਂ ਇਲਾਵਾ ਪਾਰਸ ਮੁਹੰਮਦ ਹੁਸੈਨ, ਜਿਹੜਾ ਪੀਰਾਂ ਵਾਲਾ ਮੁਹੱਲਾ ਜਾਂ ਬਾਜ਼ਾਰ ਹੈ ਗੁਰਨਾਮ ਨਗਰ, ਬੀ ਡਿਵੀਜ਼ਨ ਅੰਮ੍ਰਿਤਸਰ ਕਮਿਸ਼ਨਰੇਟ ਦਾ ਇਹ ਰਿਹਾਇਸ਼ੀ ਹੈ। ਇਸ ਦੇ ਵਿੱਚ ਜਿਹੜਾ ਐਂਗਲ ਸਾਡੇ ਸਾਹਮਣੇ ਆ ਰਿਹਾ, ਉਸ ਦੇ ਵਿੱਚ ਇਹਨਾਂ ਦਾ ਜੋ ਹੈਂਡਲਰ ਹੈ, ਪ੍ਰਭ ਨਾਮ ਦਾ ਇੱਕ ਵਿਅਕਤੀ ਹੈ, ਜੋ ਕੈਨੇਡਾ ਬੇਸਡ ਹੈ। ਜੋ ਸਾਡੀ ਮੁੱਢਲੀ ਇਨਫੋਰਮੇਸ਼ਨ ਤੇ ਇੰਟਰੋਗੇਸ਼ਨ ਸਾਹਮਣੇ ਆਇਆ ਹੈ, ਇਹ ਪ੍ਰਭ ਨਾਮ ਦਾ ਜਿਹੜਾ ਹੈਂਡਲਰ ਹੈ, ਇਹ ਸਿਮਰਨਜੀਤ ਉਹਦੇ ਟੱਚ ਵਿੱਚ ਸੀਗਾ ਤੇ ਸਿਮਰਨਜੀਤ ਜਿਹੜਾ ਹੈ ਤੇ ਫਰਦਰ ਇਹਨੂੰ ਜਿਹੜਾ ਹੈ ਦੋ ਬੰਦਿਆਂ ਨੂੰ ਡਿਪਿਊਟ ਕੀਤਾ ਗਿਆ ਸੀ। ਇਹ ਪਾਰਸ ਮੁਹੰਮਦ ਹੁਸੈਨ ਤੇ ਗੁਰਸੇਵਕ ਸਿੰਘ ਏਲੀਅਸ ਸੇਵਕ, ਇਹਨਾਂ ਦੋਨਾਂ ਨੂੰ ਜਿਹੜਾ ਹੈ ਅੱਗੇ ਇੱਕ ਟਾਰਗੇਟਸ ਇਹਨਾਂ ਨੇ ਪ੍ਰੋਵਾਈਡ ਕਰਨਾ ਸੀ ਤੇ ਉਹ ਜਿਹੜਾ ਹੈ ਇਹਨਾਂ ਨੂੰ ਫਰਦਰ ਜਿਹੜਾ ਹੈ ਇਹਨਾਂ ਦੇ ਪਿੱਛੇ ਜੋ ਸਾਡੇ ਸੋਰਸਸ ਤੇ ਸਾਡੇ ਕੋਲ ਇਨਫੋਰਮੇਸ਼ਨ ਸੀ, ਇਹਨਾਂ ਦੇ ਪਿੱਛੇ ਜੋ ਸਾਡੀ ਟੀਮਸ ਲੱਗੀਆਂ ਹੋਈਆਂ ਸਨ, ਉਹਨਾਂ ਨੇ ਵਧੀਆ ਕੰਮ ਕੀਤਾ ਤੇ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਤੇ ਜਿਹੜਾ ਇਹ ਪ੍ਰਭ ਨਾਮ ਦਾ ਇਹ ਕੈਨੇਡਾ ਬੇਸਡ ਹੈਂਡਲਰ ਹੈ, ਉਸ ਦੇ ਬਾਰੇ ਵੀ ਅਸੀਂ ਜਿਹੜੀ ਅੱਗੇ ਫਰਦਰ ਜਿਹੜੀ ਹੈ ਇੰਟਰੋਗੇਸ਼ਨ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਤੇ ਇਹ ਪੂਰੇ ਆਪਰੇਸ਼ਨ ਦੇ ਵਿੱਚ ਚਾਰ ਪਿਸਟਲਸ ਜਿਹੜੀਆਂ ਨੇ 30 ਬੋਰ ਦੀਆਂ, 6 ਮੈਗਜ਼ੀਨ, 9 ਜ਼ਿੰਦਾ ਰੌਂਦ, ਇਹ 30 ਬੋਰ ਦੇ ਨੇ, ਇਹ ਰਿਕਵਰ ਹੋਏ ਨੇ। ਇਸ ਤੋਂ ਇਲਾਵਾ ਇੱਕ ਬਿਨਾਂ ਨੰਬਰੀ ਐਕਟਿਵਾ ਜਿਹੜਾ ਹੈ, ਉਹਦੀ ਵੀ ਰਿਕਵਰੀ ਹੋਈ ਹੈ।
ਸਰ, ਪੁੱਛਗਿੱਛ 'ਚ ਸਾਹਮਣੇ ਆਇਆ ਕੋਈ?
ਇਸ ਦੇ ਵਿੱਚ ਜਿਹੜਾ ਮੁੱਢਲੀ ਪੁੱਛਗਿੱਛ ਸਾਹਮਣੇ ਆਇਆ ਕਿ ਇਹ ਥੋੜਾ ਰੈਡੀਕਲ ਐਂਗਲ ਤੋਂ ਇਹ ਕੁਛ ਨਾ ਕੁਛ ਕਰਨ ਦੇ ਫਿਰਾਕ 'ਚ ਸਨ। ਕਿਸੇ ਟਾਰਗੇਟ ਕਿਲਿੰਗ ਦੇ ਜਿਹੜਾ ਇਹਨਾਂ ਨੂੰ ਜਿਹੜਾ ਹੈ ਉੱਥੋਂ ਜਿਹੜਾ ਇਹਨੂੰ ਅਸਾਈਨਮੈਂਟ ਹੋਈ ਸੀਗੀ ਤੇ ਇਹ ਉਸ ਫਿਰਾਕ 'ਚ ਸਨ ਤੇ ਜਿਹੜਾ ਟਾਰਗੇਟ ਦਿੱਤਾ ਜਾਣਾ ਸੀ, ਉਹ ਇੱਕ ਤੀਜਾ ਬੰਦਾ ਜੋ ਕਿ ਅਸੀਂ ਇੰਟਰੋਗੇਸ਼ਨ ਕਰ ਰਹੇ ਹਾਂ, ਉਹਦੀ ਆਇਡੈਂਟੀਫਿਕੇਸ਼ਨ ਹੋਣੇ ਵਾਲੀ ਹੈ, ਉਹਨੇ ਇਹਨਾਂ ਨੂੰ ਦੇਣਾ ਸੀ। ਸੋ ਇੱਕ ਜਿਹੜਾ ਹੈ ਇੱਕ ਜਿਹੜੀ ਤੁਸੀਂ ਗੱਲ ਕੀਤੀ ਹੈ ਫਿਰਕਾ ਪ੍ਰਸਤੀ ਦਾ ਐਂਗਲ, ਤੇ ਉਸ ਤਰੀਕੇ ਦੇ ਨਾਲ ਇਹ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸਨ।
ਸਰ, ਅੰਮ੍ਰਿਤਸਰ ਤੋਂ ਬਾਰਡਰ ਏਰੀਏ ਨੂੰ ਜਾ ਰਹੇ ਸੀ, ਭਾਵੇਂ ਉਹ ਕੱਕੜ ਪਿੰਡ ਹੋਵੇ, ਅਟਾਰੀ ਹੋਵੇ, ਕਿਸੇ ਵਿਅਕਤੀ ਨੂੰ ਮਿਲਣ ਜਾ ਰਹੇ ਸੀ ਜਾਂ ਕੋਈ ਇਹਨਾਂ ਦਾ ਕੋਈ ਸਬੰਧ ਸੀ ਕਿਸੇ ਨਾਲ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਵਿਅਕਤੀ ਨੇ, ਇਹਨਾਂ ਨੇ ਸਿਮਰਨਜੀਤ ਏਲੀਅਸ ਸਿੰਮੂ ਦੇ ਨਾਲ ਅਟੈਚ ਸੀ। ਜਿਹੜਾ ਸਿਮਰਨਜੀਤ ਤੇ ਇਹਨਾਂ ਨੇ ਹੈ ਜੋ ਪਹਿਲਾਂ ਵੈਪਨਸ ਜਿਹੜੇ ਨੇ, ਜਿਹੜੇ ਅਸੀਂ ਗੱਲ ਕਰਦੇ ਹਾਂ ਕਿ ਸਮਗਲਡ ਵੈਪਨਸ ਨੇ, ਇਹਨਾਂ ਨੂੰ ਰਿਟਰੀਵ ਕਰਕੇ ਫਰਦਰ ਇਹਨਾਂ ਕੋਲੇ ਜਾਣੇ ਸੀ। ਉਸ ਤੋਂ ਬਾਅਦ ਇਹਨਾਂ ਨੂੰ ਟਾਰਗੇਟ ਮਿਲਣਾ ਸੀ ਤੇ ਟਾਰਗੇਟ ਮਿਲਣ ਤੋਂ ਬਾਅਦ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀ।
ਸਰ, ਇੱਕ ਇਹ ਚੀਜ਼ ਦੱਸ ਦਿਓ, ਚਲੋ ਸਾਨੂੰ ਤੁਸੀਂ ਮੀਡੀਆ 'ਤੇ ਭਾਵੇਂ ਨਹੀਂ ਸ਼ੇਅਰ ਕਰ ਸਕਦੇ, ਜਿਹੜਾ ਟਾਰਗੇਟ ਸੀ ਪਹਿਲੇ ਕੇਸ 'ਚ, ਕੀ ਤੁਹਾਨੂੰ ਇਹਨਾਂ ਨੇ ਕੋਈ ਹਿੰਟ ਦਿੱਤਾ ਜਾਂ ਤੁਹਾਡੇ
ਦੇਖੋ ਜੀ, ਸਾਡੀ ਜਿਹੜੀ ਇੰਟਰੋਗੇਸ਼ਨ ਹੈ ਉਹ ਚੱਲ ਰਹੀ ਹੈ। ਵਿਅਕਤੀ ਦੀ ਨਿੱਜੀ ਸੁਰੱਖਿਆ ਦੇ ਮੱਦੇਨਜ਼ਰ ਤੇ ਆਪਰੇਸ਼ਨਲ ਪੁਆਇੰਟ ਆਫ View ਨਾਲ ਇਹ ਅਜੇ ਜਿਹੜੀ ਇਨਫੋਰਮੇਸ਼ਨ ਉਹ ਸਾਂਝੀ ਕਰਨੀ ਵਾਜਬ ਨਹੀਂ ਹੋਏਗੀ।
ਬਿਲਕੁਲ ਜੀ। ਪਰ ਤੁਸੀਂ ਸਿਕਿਉਰਿਟੀ ਪ੍ਰੋਵਾਈਡ ਕਰਵਾਤੀ ਤੁਹਾਡੇ ਵੱਲੋਂ?
ਹਾਂਜੀ, ਉਹ ਸਾਰੇ ਐਂਗਲਸ ਜਿਹੜੇ ਅਸੀਂ ਉਹਨਾਂ ਪਹਿਲੂਆਂ ਵੱਲ ਅਸੀਂ ਧਿਆਨ ਦੇ ਰਹੇ ਹਾਂ।
ਸਰ, ਜਿਹੜੇ ਮੋਬਾਈਲ ਬਰਾਮਦ ਕੀਤੇ ਪਿਛਲੇ ਗੈਂਗ ਤੋਂ, ਜਿਹੜੀ ਤੁਸੀਂ ਪਹਿਲੇ ਪੀਸੀ ਦੇ ਵਿੱਚ ਦੱਸਿਆ ਉਹ।
ਸੀਮਾ ਕਿੱਥੋਂ ਦਾ ਵਾ?
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News ਚੈਨਲ, ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।